ਉੱਤਰ ਭਾਰਤ ਵਿੱਚ ਇਨ੍ਹਾਂ ਦਿਨਾਂ ਸੰਘਰੀ ਧੁੰਦ ਅਤੇ ਪ੍ਰਦੂਸ਼ਣ ਕਾਰਨ ਹਾਲਾਤ ਗੰਭੀਰ ਬਣੇ ਹੋਏ ਨੇ ਇਸ ਸਬੰਧੀ ਸ਼ਹਿਰ ਵਾਸੀ ਇੰਜੀਨੀਅਰ ਪਵਨ ਸ਼ਰਮਾ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਮੌਸਮ ਵਿਭਾਗ ਵੱਲੋਂ ਪੂਰੇ ਉੱਤਰ ਭਾਰਤ ਵਿੱਚ ਚੇਤਾਵਨੀ ਜਾਰੀ ਕੀਤੀ ਗਈ ਹੈ ਜਿਸ ਤਰ੍ਹਾਂ 21 ਦਸੰਬਰ ਤੱਕ ਇਹੋ ਜਿਹੇ ਹਾਲਾਤ ਰਹਿਣ ਦੀ ਸੰਭਾਵਨਾ ਵਿਕਤ ਕੀਤੀ ਗਈ ਹੈ ਉਨ੍ਹਾਂ ਕਿਹਾ ਕਿ ਠੰਡ ਦੇ ਨਾਲ-ਨਾਲ ਵਾਦੇ ਪ੍ਰਦੂਸ਼ਣ ਦਰਾਂ ਸਮੋਗ ਦੀ ਮੋਟੀ ਪਰਤ ਛਾ ਗਈ ਹੈ ਜਿਸ ਨਾਲ ਵਿਜ਼ਿਬਿਲਟੀ ਲਗਭਗ ਜ਼ੀਰੋ ਹੋ ਚੁੱਕੀ ਹੈ ਅਤੇ ਇਸ ਦਾ ਸਿੱਧਾ ਅਸਰ ਨੈਸ਼ਨਲ ਹਾਈਵੇ ਸਟੇਟ ਹਾਈਵੇ ਤੇ ਸ਼ਹਿਰੀ ਸੜਕਾਂ ਦੇ ਪੈ ਜਿਹਨੇ ਪਵਨ ਸ਼ਰਮਾ ਜੀ ਪਵਨ ਜੀ ਕੀ ਕਹਿਣਾ ਚਾਹੁੰਦੇ ਜਿਹੜਾ ਧੁੰਦ ਦਾ ਕੈ ਸ਼ੁਰੂ ਹੋ ਗਿਆ ਦੇਖੋ ਪੂਰੇ ਉੱਤਰ ਭਾਰਤ ਦੇ ਵਿੱਚ ਆਈਐਮਡੀ ਨੇ ਇੱਕ ਵਰਨਿੰਗ ਜਾਰੀ ਕੀਤੀ ਆ ਲੋਕਾਂ ਨੂੰ ਸਿਗਨਲ ਕੀਤਾ ਕਿ ਬਹੁਤ ਵੱਡੀ ਧੁੰਦ ਦੀ ਚਾਦਰ ਨੇ ਆਲੇ-ਦੁਆਲੇ ਨੂੰ ਲਪੇਟ ਲਿਆ ਜਿੱਥੇ ਫੌਗ ਵੀ ਆ ਉੱਥੇ ਪੋਲੂਸ਼ਨ ਦੇ ਕਾਰਨ স্মੋਕ ਔਰ ਫੌਗ ਇਕੱਠੀ ਮਿਕਸ ਹੋ ਕੇ ਸਮੋਗ ਬਣ ਗਈ ਆ ਇਹਦੇ ਨਾਲ ਲੋਕਾਂ ਦੀ ਵਿਜ਼ਿਬਿਲਟੀ ਤਕਰੀਬਨ ਜ਼ੀਰੋ ਹੋ ਗਈ ਹੈ ਸੜਕਾਂ ਦੇ ਉੱਪਰ ਨੈਸ਼ਨਲ ਹਾਈਵੇਜ਼ ਦੇ ਉੱਪਰ ਔਰ ਜਿੱਥੇ ਵੀ ਲੋਕ ਟਰੈਵਲ ਕਰਦੇ ਆ ਉਹਨਾਂ ਨੂੰ ਬਹੁਤ ਵੱਡੀਆਂ ਦਿੱਕਤਾਂ ਦਾ ਸਾਹਮਣਾ ਪੇਸ਼ ਆ ਔਰ ਤੁਸੀਂ ਦੇਖਿਆ ਕਿ ਭਾਰਤੀ ਮਨਿਸਟਰ ਮਿਸਟਰ ਯੂਨੀਅਨ ਮਨਿਸਟਰ ਮਿਸਟਰ ਨਿਤਨ ਗੜਕਰੀ ਨੇ ਇਹ ਪਾਰਲੀਮੈਂਟ ਦੇ ਵਿੱਚ ਡੇਟਾ ਵੀ ਪੇਸ਼ ਕੀਤਾ ਸੀ ਕਿ ਬਹੁਤ ਵੱਡੀ ਤਦਾਦ ਦੇ ਵਿੱਚ ਮੌਤਾਂ ਸੜਕੀ ਹਾਦਸੇ ਦੇ ਵਿੱਚ ਭਾਰਤ ਦੇ ਵਿੱਚ ਹੋ ਰਹੀਆਂ ਕਿਉਂਕਿ ਭਾਰਤ ਅਮਰੀਕਾ ਤੋਂ ਬਾਅਦ ਦੂਸਰਾ ਸਭ ਤੋਂ ਵੱਡਾ ਲਾਰਜੇਸਟ ਰੋਡ ਨੈਟਵਰਕ ਰੱਖਦਾ ਲਗਭਗ ਅਹ 6.4 ਮਿਲੀਅਨ ਕਿਲੋਮੀਟਰਸ ਭਾਰਤ ਦਾ ਰੋਡ ਨੈਟਵਰਕ ਹੈ ਉੱਥੇ ਜਦੋਂ ਉਹਨਾਂ ਦੇ ਨਾਰਦਰਨ ਰੀਜਨਸ ਤੇ ਹੋਰ ਰੀਜਨਸ ਦੇ ਵਿੱਚ ਇੰਨੀ ਡੈਂਸ স্মੋਗ ਹੁੰਦੀ ਹੈ ਤੇ ਉਹਦੇ ਨਾਲ ਸੜਕੀ ਹਾਦਸਿਆਂ ਦੇ ਵਿੱਚ ਵਾਧਾ ਹੋ ਜਾਂਦਾ ਔਰ ਕਰੀਬ ਪੂਰੇ ਦਿਨ ਦੇ ਵਿੱਚ ਪਰ ਡੇ 485 ਮੌਤਾਂ ਭਾਰਤ ਦੇ ਵਿੱਚ ਸੜਕੀ ਹਾਦਸਿਆਂ ਦੇ ਨਾਲ ਹੀ ਹੁੰਦੀਆਂ ਸੋ ਆਈਐਮਡੀ ਨੇ ਵਾਰਨ ਕਰ ਦਿੱਤਾ ਕਿ ਇੰਨੀ ਜ਼ਿਆਦਾ স্মੋਗ ਘੱਟੋ ਘੱਟ 21 ਦਸੰਬਰ ਤੱਕ ਤਾਂ ਰਹਿਣੀ ਰਹਿਣੀ ਹੈ ਤੇ ਲੋਕ ਆ ਟ੍ਰੈਵਲ ਕਰਨ ਮਲੇ ਲੋਕ ਸਫਰ ਕਰਨ ਮਲੇ ਲੋਕ ਆਪਣੇ ਵੀਕਲਸ ਨੂੰ ਚਲਾਉਣ ਮਲੇ ਕਿਤੇ ਕਿਸੇ ਕੋਲੀਜਨ ਦਾ ਸ਼ਿਕਾਰ ਨਾ ਹੋ ਜਾਣ ਲੋਕ ਆਪਣੇ ਫੋਰਕਾਸਟ ਨੂੰ ਚੈੱਕ ਕਰਕੇ ਰੱਖਣ ਘਰੋਂ ਬਾਹਰ ਨਿਕਲਣ ਤੋਂ ਪਹਿਲਾਂ ਸਾਰੀ ਚੀਜ਼ਾਂ ਨੇ ਮੱਦੇਨਜ਼ਰ ਕਾਰ ਦੀ ਸਾਫ ਸਫਾਈ ਤੋਂ ਲੈ ਕੇ ਉਹਦਾ ਲੋ ਬੀਮ ਲਾਈਟ ਤੱਕ ਉਹਦੇ ਵਾਈਪਰਸ ਤੱਕ ਉਹਦਾ ਡੀਫੋਗਸਟ ਤੱਕ ਸਾਰਿਆਂ ਦਾ ਚੈੱਕ ਅਪ ਕਰਕੇ ਹੀ ਬਾਹਰ ਨਿਕਲਣ ਔਰ ਜੇ ਲੋੜ ਹੈ ਤੇ ਫੇਰ ਹੀ ਨਿਕਲਣ ਤੇ ਅਦਰਵਾਈਜ਼ ਲੋਕ ਆਪਣੀ ਸਪੀਡ ਨੂੰ ਵੀ ਕੰਟਰੋਲ 'ਚ ਰੱਖਣ ਲੋਕ ਡਿਸਟੈਂਸ ਵੀ ਚੰਗਾ ਮੇਨਟੇਨ ਕਰਕੇ ਰੱਖਣ ਰੋਡ ਦੇ ਉੱਪਰ ਜਿਸ ਦੇ ਨਾਲ ਕੋਈ ਸੜਕੀ ਹਾਦਸੇ ਦੇ ਸ਼ਿਕਾਰ ਹੋਣ ਤੋਂ ਬਚਿਆ ਜਾ ਸਕੇ ਔਰ ਇਹ ਸਾਰੀਆਂ ਗੱਲਾਂ ਇਹ ਬਹੁਤ ਇੰਪੋਰਟੈਂਟ ਨੇ ਲੋਕਾਂ ਨੂੰ ਦੱਸਣਾ ਲੋਕਾਂ ਨੂੰ ਜਾਗਰੂਕ ਕਰਨਾ ਤਾਂ ਜੋ ਲੋਕਾਂ ਦੀ ਕੀਮਤੀ ਜਾਨਾਂ ਨਾ ਜਾਣ ਕਿਉਂਕਿ ਭਾਰਤ ਹੀ ਐਸਾ ਦੇਸ਼ ਆ ਜਿੱਥੇ ਸਭ ਤੋਂ ਵੱਧ ਮੌਤਾਂ ਚਾਹੇ ਵਾਰ ਹੋਵੇ ਚਾਹੇ ਕੋਈ ਪੰਡੈਮਿਕ ਕੋਵਿਡ ਵਰਗਾ ਵੀ ਆਇਆ ਹੋਵੇ ਉਹਦੇ ਨਾਲੋਂ ਵੀ ਵੱਧ ਮੌਤਾਂ ਸੜਕੀ ਹਾਦਸਿਆਂ ਦੇ ਕਾਰਨ ਹੋਈਆਂ ਨੇ ਇਸ ਕਰਕੇ ਆਈਐਮਡੀ ਨੇ ਲੋਕਾਂ ਨੂੰ ਚੇਤਾਵਨੀ ਦਿੱਤਾ ਔਰ ਲੋਕਾਂ ਤੱਕ ਇਹ ਮੈਸੇਜ ਆਈਐਮਡੀ ਦਾ ਵੱਧ ਤੋਂ ਵੱਧ ਪਹੁੰਚੇ ਸਾਡਾ ਵੀ ਉਪਰਾਲਾ ਔਰ ਲੋਕ ਆਪਣੀਆਂ ਕੀਮਤੀਆਂ ਜਾਨਾਂ ਬਚਾ ਸਕਣ ਔਰ ਜਿਹੜੇ ਇੰਸਟੀਟਿਊਸ਼ਨਸ ਆ ਐਸਟੈਬਲਿਸ਼ਮੈਂਟਸ ਆ ਵੱਖ-ਵੱਖ ادارے ਆ ਉਹਨਾਂ ਦੀ ਵੀ ਲਾਜ਼ਮ ਜ਼ਿੰਮੇਵਾਰੀ ਬਣਦੀ ਆ ਕਿ ਉਹ ਸਟਰੀਟ ਲਾਈਟਸ ਜਿਹੜੀਆਂ ਉਹ ਚੱਲਦੀਆਂ ਰਹਿਣ ਕੈਟਾਈ ਰਿਫਲੈਕਟਰ ਰੋਡਸ ਦੇ ਉੱਪਰ ਲੱਗੇ ਹੋਣ ਮਾਰਕਿੰਗ ਅਚੀਆਂ ਹੋਈਆਂ ਹੋਣ ਜਗਿੰਦਰ ਪਾਲ ਨਿੰਗਰਾ ਜੀ ਬਈ ਕੀ ਕਹਿਣਗੇ ਜਿੰਨਾ ਕਹਿ ਕਰੂ ਹੋ ਗਿਆ ਅੱਜ ਸਵੇਰ ਸਵੇਰ ਧੁੰਦ ਦਾ ਜੋ ਘੇਰ ਆਇਆ ਹੈ ਉਹ ਮੌਸਮ ਕੇ ਲਿਏ ਬਹੁਤ ਹੀ ਅੱਛਾ ਹੈ ਜੋ ਨੌਜਵਾਨ ਆ ਉਹ ਤੋਂ ਇਸ ਧੁੰਦ ਮੇ ਬੜੇ ਚੜ੍ਹ ਕਰਕੇ ਇਹ ਬਾਗ ਨੇ ਸੈਰ ਕਰਨੇ ਆਤੇ ਹੈ ਕੰਪਨੀ ਬਾਗ ਮੇ बट जो सीनियर सिटीजन है जिनको थोड़ी सी हार्ट की प्रॉब्लम है या ब्लड प्रेशर की प्रॉब्लम है उन्हें थोड़ा सा डॉक्टर भी अवॉइड करते हैं कि आप मत जाओ पर फिर भी बहुत से लोग इस बाग में मॉर्निंग वॉक के लिए आते हैं और इस धुंध की परवाह ना करते हुए भी बहुत से लोगों का जो इस यहां पे आना अपने शरीर को ठीक रखना अपने जो देखो आप इस जिम में कितने लोग बैठे हैं मेरे पीछे कितने लोग बैठे हैं ये सारे सीनियर सिटीजन है और ये बढ़ चढ़ कंपनी बाग में आते हैं और यहाँ अपनी एक्सरसाइज करते हैं करके पूरी नंग अपना सैर करके फिर यहाँ चाय का आनंद मान के फिर ये घर जाते हैं उन लोगों को क्या कहना चाहते हैं जो दुन तेज रफ्तार से गाड़ी चलाते हैं उनको तो यही कहना चाहेंगे भी बड़े धीमी रफ्तार से गाड़ी चलाए क्योंकि जिंदगी बड़ी मशहूर है जिंदगी बहुत मुश्किल से मिलती है और उनको ਇਹ ਕਹਿਣਾ ਚਾਹਾਂਗਾ ਵੀ ਬੜੇ ਧੀਰੇ ਧੀਰੇ ਗੱਡੀ ਚਲਾਇਆ ਆਪਣਾ ਤਾਂ ਖਿਆਲ ਰੱਖਣਾ ਰੱਖਣਾ ਕਿ دوسری ਜਾਣការ ਵੀ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਇਸ ਲਈ ਉਹਨਾਂ ਨੂੰ ਮੈਂ ਯਹੀ ਐਡਵਾਈਸ ਕਰੂੰਗਾ ਕਿ ਬੜਾ ਧੀਰੇ ਔਰ ਧੀਮੀ ਗਤੀ ਸੇ ਗੱਡੀਆਂ ਚਲਾਇਆ। ਮੇਰਾ ਨਾਮ ਵਿਸ਼ਾਲ ਹੈ ਜੀ। ਹਾਂਜੀ ਅੱਜ ਧੁੰਦ ਪਹਿਲਾ ਦਿਨ ਧੁੰਦ ਦਾ ਤੇ ਅੱਜ ਬਹੁਤ ਜ਼ਿਆਦਾ ਧੁੰਦ ਪਈ ਆ ਤੇ ਕੁਝ ਵੀ ਨਜ਼ਰ ਨਹੀਂ ਆ ਰਿਹਾ ਤੇ ਬੜੇ ਆਰਾਮ ਨਾਲ ਆਪਣੇ ਸਕੂਟਰ ਮੋਟਰਸਾਈਕਲ ਚਲਾਣੇ ਚਾਹੀਦੇ ਆ ਜਿਹਦੇ ਨਾਲ ਕੋਈ ਐਕਸੀਡੈਂਟ ਨਾ ਹੋਵੇ। ਤੁਹਾਨੂੰ ਕੀ ਕਹਿਣਾ ਚਾਹੀਦਾ? ਕੀ ਲਾਈਟਾਂ ਦੇਖੋ ਕੋਈ ਵੀ ਲਾਈਟ ਨਹੀਂ ਜਗਰੀਦੀ ਵੀ ਕਿ ਲਾਈਟਾਂ ਚਲਾਣੀਆਂ ਚਾਹੀਦੀਆਂ ਵਾ ਤੇ ਆਮ ਆਗੇ ਬਿਚਾਰ ਰਹੇ ਹਾਂ ਹਾਂ ਐਕਸੀਡੈਂਟ ਨਾ ਹੋ ਸਕੇ